ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਕ ਬੈਂਕ 'ਚ ਕਦੇ ਚੋਰੀ ਹੋਣ ਦਾ ਮਾਮਲਾ ਸਾਹਮਣੇ?
ਇੱਕ ਤਾਂ ਸਾਨੂੰ ਰਾਤ ਅੱਜ ਜਿਹੜੀ ਸਵੇਰ ਦੋ ਵਜੇ ਆ ਇੱਕ ਇਤਲਾਹ ਮਿਲੀ ਸੀਗੀ ਆ ਵੀ ਕੰਟਰੋਲ ਰੂਮ ਤੇ ਸਾਡੇ ਇਤਲਾਹ ਆਈ ਸੀਗੀ ਵੀ ਕਿਸੇ ਨੇ ਯੈਸ ਬੈਂਕ ਦੇ ਵਿੱਚ ਆ ਜਿਹੜੀ ਜਿਹੜਾ ਹੈਗਾ ਟਰੈਸਪਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਸ ਤੇ ਅਸੀਂ ਮੌਕੇ ਤੇ ਹੀ ਸਾਡੀ ਪੀਸੀਆਰ ਦੀ ਟੀਮ, ਸਾਡੀ ਥਾਣੇ ਦੀ ਟੀਮ, ਸੀਆਈ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਸੀਗੀਆਂ ਤੇ ਅਸੀਂ ਮਾਮਲੇ ਦੀ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਅਕਿਊਜ਼ਡ ਦੇ ਨਾਲ ਜਿਹੜਾ ਆਪਣਾ ਮਦਈ ਆ ਉਹਨੂੰ ਬੁਲਾਇਆ ਮੌਕੇ ਤੇ, ਉਹਦੀ ਸਟੇਟਮੈਂਟ ਰਿਕਾਰਡ ਕੀਤੀ। ਰਿਕਾਰਡ ਕਰਕੇ ਅਸੀਂ ਅਕਿਊਜ਼ਡ ਦੇ ਅਗੇਂਸਟ ਇੱਕ ਸਟਰੋਂਗ ਐਫ ਆਈ ਆਰ ਆ ਜਿਹੜੀ ਉਹ ਰਜਿਸਟਰਡ ਕਰ ਦਿੱਤੀ ਆ ਤੇ ਅਕਿਊਜ਼ਡ ਅਸੀਂ ਰਾਉਂਡ ਅਪ ਕਰ ਲਿਆ।
ਕੋਈ ਅ, ਮਾਲ ਚੋਰੀ ਤਾਂ ਨਹੀਂ ਹੋਇਆ ਕਿ ਹੋਇਆ?
ਨਹੀਂ, ਕੋਈ ਅ, ਤੋੜ ਭੰਨ ਹੋਈ ਆ, ਕੋਈ ਚੋਰੀ ਕੈਸ਼ ਵਗੈਰਾ ਕੋਈ ਅ, ਉਹ ਨਹੀਂ ਚੋਰੀ ਹੋਇਆ, ਕੋਈ ਪਬਲਿਕ ਦੀ ਜਿਹੜੀ ਚੀਜ਼ ਆ ਉਹਦੇ ਵਿੱਚ ਉਹ ਨਹੀਂ ਚੋਰੀ ਹੋਈ ਕੋਈ।
ਕੀ ਸੀ ਮਿਲਾ ਜਿਹੜਾ ਹਥਿਆਰ ਵਗੈਰਾ ਇਸ ਤਰ੍ਹਾਂ?
ਨਹੀਂ, ਉਹਨੇ ਇੱਕ ਸੱਬਲ ਆ ਸੀਗੀ ਜੀ ਜਿਹਦੇ ਨਾਲ ਇਹਨੇ ਅ- ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜੀ ਅਸੀਂ ਜਿਹੜੀ ਹੈਗੀ ਰਿਕਵਰ ਕਰ ਲਈ ਆ ਤੇ ਬਾਕੀ ਉਹ ਤੋਂ ਫਰਦਰ ਪੁੱਛਗਿੱਛ ਕਰ ਰਹੇ ਆ ਵੀ ਉਸਨੇ ਇੱਥੇ ਆਪਣੇ ਥਾਣੇ ਦੇ ਏਰੀਏ ਜਾਂ ਥਾਣੇ ਤੋਂ ਬਾਹਰ ਦੇ ਏਰੀਏ ਦੇ ਵਿੱਚ ਕਿੰਨੀਆਂ ਚੋਰੀਆਂ ਕੀਤੀਆਂ। ਤੋਂ ਜੋ ਵੀ ਇਹਦੀ ਇੰਟਰੋਗੇਸ਼ਨ ਰਿਪੋਰਟ ਦੇ ਵਿੱਚ ਆ ਉਹ ਬਾਕੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਸ਼ੇਅਰ ਕਰ ਦਾਂਗੇ।
ਅਜੇ ਤੱਕ ਕੋਈ ਮਾਮਲਾ ਨਹੀਂ ਤੇ ਹੋਰ ਦਰਜ
ਨਹੀਂ, ਹੈਗੇ ਆ ਜੀ ਉੱਤੇ ਸਾਡੀ ਜਿੱਥੋਂ ਤੱਕ ਅਸੀਂ ਹੁਣ ਤੱਕ ਉਹ 'ਤੇ ਪੜਤਾਲ ਕੀਤੀ ਹੈ ਥਾਣੇ ਦੇ ਉੱਤੇ ਪੰਜ ਐਫ ਆਈ ਆਰ ਦਰਜ ਆ, ਉਹ ਐਨ ਡੀ ਪੀ ਐਸ ਦੀਆਂ ਦਰਜ ਆ, ਚੋਰੀ ਦੀਆਂ ਦਰਜ ਆ ਔਰ ਇੱਕ ਪੌਕਸੋ ਐਕਟ ਦੀ ਦਰਜ ਹੈ।
ਠੀਕ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਕ ਬੈਂਕ 'ਚ ਕਦੇ ਚੋਰੀ ਹੋਣ ਦਾ ਮਾਮਲਾ ਸਾਹਮਣੇ?
ਇੱਕ ਤਾਂ ਸਾਨੂੰ ਰਾਤ ਅੱਜ ਜਿਹੜੀ ਸਵੇਰ ਦੋ ਵਜੇ ਆ ਇੱਕ ਇਤਲਾਹ ਮਿਲੀ ਸੀਗੀ ਆ ਵੀ ਕੰਟਰੋਲ ਰੂਮ ਤੇ ਸਾਡੇ ਇਤਲਾਹ ਆਈ ਸੀਗੀ ਵੀ ਕਿਸੇ ਨੇ ਯੈਸ ਬੈਂਕ ਦੇ ਵਿੱਚ ਆ ਜਿਹੜੀ ਜਿਹੜਾ ਹੈਗਾ ਟਰੈਸਪਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਸ ਤੇ ਅਸੀਂ ਮੌਕੇ ਤੇ ਹੀ ਸਾਡੀ ਪੀਸੀਆਰ ਦੀ ਟੀਮ, ਸਾਡੀ ਥਾਣੇ ਦੀ ਟੀਮ, ਸੀਆਈ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਸੀਗੀਆਂ ਤੇ ਅਸੀਂ ਮਾਮਲੇ ਦੀ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਅਕਿਊਜ਼ਡ ਦੇ ਨਾਲ ਜਿਹੜਾ ਆਪਣਾ ਮਦਈ ਆ ਉਹਨੂੰ ਬੁਲਾਇਆ ਮੌਕੇ ਤੇ, ਉਹਦੀ ਸਟੇਟਮੈਂਟ ਰਿਕਾਰਡ ਕੀਤੀ। ਰਿਕਾਰਡ ਕਰਕੇ ਅਸੀਂ ਅਕਿਊਜ਼ਡ ਦੇ ਅਗੇਂਸਟ ਇੱਕ ਸਟਰੋਂਗ ਐਫ ਆਈ ਆਰ ਆ ਜਿਹੜੀ ਉਹ ਰਜਿਸਟਰਡ ਕਰ ਦਿੱਤੀ ਆ ਤੇ ਅਕਿਊਜ਼ਡ ਅਸੀਂ ਰਾਉਂਡ ਅਪ ਕਰ ਲਿਆ।
ਕੋਈ ਅ, ਮਾਲ ਚੋਰੀ ਤਾਂ ਨਹੀਂ ਹੋਇਆ ਕਿ ਹੋਇਆ?
ਨਹੀਂ, ਕੋਈ ਅ, ਤੋੜ ਭੰਨ ਹੋਈ ਆ, ਕੋਈ ਚੋਰੀ ਕੈਸ਼ ਵਗੈਰਾ ਕੋਈ ਅ, ਉਹ ਨਹੀਂ ਚੋਰੀ ਹੋਇਆ, ਕੋਈ ਪਬਲਿਕ ਦੀ ਜਿਹੜੀ ਚੀਜ਼ ਆ ਉਹਦੇ ਵਿੱਚ ਉਹ ਨਹੀਂ ਚੋਰੀ ਹੋਈ ਕੋਈ।
ਕੀ ਸੀ ਮਿਲਾ ਜਿਹੜਾ ਹਥਿਆਰ ਵਗੈਰਾ ਇਸ ਤਰ੍ਹਾਂ?
ਨਹੀਂ, ਉਹਨੇ ਇੱਕ ਸੱਬਲ ਆ ਸੀਗੀ ਜੀ ਜਿਹਦੇ ਨਾਲ ਇਹਨੇ ਅ- ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜੀ ਅਸੀਂ ਜਿਹੜੀ ਹੈਗੀ ਰਿਕਵਰ ਕਰ ਲਈ ਆ ਤੇ ਬਾਕੀ ਉਹ ਤੋਂ ਫਰਦਰ ਪੁੱਛਗਿੱਛ ਕਰ ਰਹੇ ਆ ਵੀ ਉਸਨੇ ਇੱਥੇ ਆਪਣੇ ਥਾਣੇ ਦੇ ਏਰੀਏ ਜਾਂ ਥਾਣੇ ਤੋਂ ਬਾਹਰ ਦੇ ਏਰੀਏ ਦੇ ਵਿੱਚ ਕਿੰਨੀਆਂ ਚੋਰੀਆਂ ਕੀਤੀਆਂ। ਤੋਂ ਜੋ ਵੀ ਇਹਦੀ ਇੰਟਰੋਗੇਸ਼ਨ ਰਿਪੋਰਟ ਦੇ ਵਿੱਚ ਆ ਉਹ ਬਾਕੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਸ਼ੇਅਰ ਕਰ ਦਾਂਗੇ।
ਅਜੇ ਤੱਕ ਕੋਈ ਮਾਮਲਾ ਨਹੀਂ ਤੇ ਹੋਰ ਦਰਜ
ਨਹੀਂ, ਹੈਗੇ ਆ ਜੀ ਉੱਤੇ ਸਾਡੀ ਜਿੱਥੋਂ ਤੱਕ ਅਸੀਂ ਹੁਣ ਤੱਕ ਉਹ 'ਤੇ ਪੜਤਾਲ ਕੀਤੀ ਹੈ ਥਾਣੇ ਦੇ ਉੱਤੇ ਪੰਜ ਐਫ ਆਈ ਆਰ ਦਰਜ ਆ, ਉਹ ਐਨ ਡੀ ਪੀ ਐਸ ਦੀਆਂ ਦਰਜ ਆ, ਚੋਰੀ ਦੀਆਂ ਦਰਜ ਆ ਔਰ ਇੱਕ ਪੌਕਸੋ ਐਕਟ ਦੀ ਦਰਜ ਹੈ।
ਠੀਕ।